ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਇਤਿਹਾਸਿਕ ਖੁਰਾਲਗੜ੍ਹ ਸਾਹਿਬ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਖੁਰਾਲਗੜ੍ਹ ਸਾਹਿਬ ਆਗਮਨ ਦਿਵਸ ਦੀ ਖੁਸ਼ੀ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ 100 ਕਮਰੇ ਯਾਤਰੀ ਨਿਵਾਸ ਦਾ ਨੀਂਹ ਪੱਥਰ ਰੱਖਿਆ ਗਿਆ। ਸੰਤਾਂ, ਮਹਾਂਪੁਰਸ਼ਾਂ ਅਤੇ ਪ੍ਰਬੰਧਕਾਂ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਨ੍ਹਾਂ ਕਮਰਿਆਂ ਦੇ ਨਿਰਮਾਣ ਨਾਲ ਇੱਥੇ ਆਉਣ ਵਾਲੇ ਸ਼ਰਧਾਲੂਆਂ ਨੂੰ ਕਾਫੀ ਸੁਵਿਧਾ ਮਿਲੇਗੀ। ਇਸ ਮੌਕੇ ਮੁਫਤ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ। ਆਓ ਵੇਖਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਕੁਝ ਖਾਸ ਯਾਦਾਂ।
ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਹਾੜਾ ਕਿ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਜਿੱਥੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਅੱਜ ਦੇ ਦਿਨ ਗੁਰੂ ਪਾਤਸ਼ਾਹ ਜੀ ਦਾ ਇਸ ਧਰਤੀ ਤੇ ਆਗਮਨ ਹੋਇਆ ਸੀ 1515 ਦੇ ਵਿੱਚ, ਭਾਦੋਂ ਦੇ ਜੇਠੇ ਐਤਵਾਰ ਨੂੰ ਧੰਨ ਗੁਰੂ ਰਵਿਦਾਸ ਪਾਤਸ਼ਾਹ ਨੇ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਆਣਾ ਕੀਤਾ ਸੀ। ਇਸ ਸ੍ਰੀ ਖੁਰਾਲਗੜ੍ਹ ਸਾਹਿਬ ਆਗਮਨ ਪੁਰਬ ਦੀ ਖੁਸ਼ੀ ਅੰਦਰ ਅੱਜ ਪਾਤਸ਼ਾਹ ਦੇ ਦਰ ਘਰ ਵਿਖੇ ਅੰਮ੍ਰਿਤ ਬਾਣੀ ਦੇ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਬਾਣੀ ਦੇ ਜਾਪ ਹੋਏ। ਉਪਰੰਤ ਕੀਰਤਨ ਦਰਬਾਰ ਆਰੰਭ ਹੈ। ਸੰਗਤਾਂ ਦੀ ਸਿਹਤ ਸਹੂਲਤ ਨੂੰ ਦੇਖਦੇ ਹੋਏ ਪ੍ਰਬੰਧਕ ਕਮੇਟੀ ਨੇ ਇੱਕ ਮੈਡੀਕਲ ਕੈਂਪ ਦਾ ਪ੍ਰਬੰਧ ਕੀਤਾ ਹੈ, ਜਿਸ ਕੈਂਪ ਦਾ ਉਦਘਾਟਨ ਸਤਿਕਾਰਯੋਗ ਡਾਕਟਰ ਲਖਬੀਰ ਸਿੰਘ DHO Hoshiarpur ਜੀ ਨੇ ਕੀਤਾ। ਸੰਗਤ ਜੀ, ਇਸ ਕੈਂਪ ਦੇ ਵਿੱਚ ਜਿਹੜੀ ਅੱਜ ਵਿਸ਼ਵ ਦੇ ਸਭ ਤੋਂ ਜ਼ਿਆਦਾ ਵੱਧ ਰਹੀ ਬਿਮਾਰੀ ਦਿਲ ਦਾ ਰੋਗ, ਦਿਲ ਦੇ ਰੋਗਾਂ ਦੇ ਮਾਹਰ ਸਾਡੇ ਕੋਲ ਗੜ੍ਹਸ਼ੰਕਰ ਤੋਂ ਡਾਕਟਰ ਰਾਘਵ ਲੰਬ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਉਹਨਾਂ ਦੇ ਪਤਨੀ ਮੈਡਮ ਜਸ਼ਿਕਾ ਪਟੇਲ ਜੀ, ਜਿਹੜੇ ਕਿ ਬੱਚਿਆਂ ਦੇ ਰੋਗਾਂ ਦੇ ਮਾਹਰ ਹਨ। ਸੋ ਇਹ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਇੱਥੇ ਆਉਣ ਤੇ ਦੋਨਾਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ। ਜਿਨ੍ਹਾਂ ਡਾਕਟਰਾਂ ਨੂੰ ਲੋਕ ਲੰਬੀਆਂ ਲਾਈਨਾਂ ਵਿੱਚ ਬੈਠ ਕੇ ਘੰਟੇ ਬੱਧੀ ਉਡੀਕ ਕਰਕੇ ਮਿਲਦੇ ਨੇ, ਅੱਜ ਉਹ ਡਾਕਟਰ ਸਾਹਿਬਾਨ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਸੰਗਤਾਂ ਨੂੰ ਸਿਹਤ ਸੇਵਾਵਾਂ ਦੇਣ ਲਈ, ਦਿਲ ਦੇ ਰੋਗਾਂ ਨੂੰ ਠੀਕ ਕਰਨ ਲਈ, ਬੱਚਿਆਂ ਵਿੱਚ ਪੈਦਾ ਹੋਣ ਵਾਲੀਆਂ ਕ੍ਰਿਤੀਆਂ ਜਿੱਦਾਂ ਵਿਕਾਰ ਨੇ, ਡਿਸਆਰਡਰ ਨੇ, ਉਹਨਾਂ ਨੂੰ ਦੇਖਣ ਲਈ, ਉਹਨਾਂ ਨੂੰ ਠੀਕ ਕਰਨ ਲਈ ਡਾਕਟਰ ਸਾਹਿਬ ਸਾਡੇ ਕੋਲ, ਉਹਨਾਂ ਦੇ ਜੋ ਡਾਕਟਰ ਰਾਘਵ ਲੰਬ ਜੀ ਦੀ ਧਰਮ ਪਤਨੀ ਨੇ ਮੈਡਮ ਜਸ਼ਿਕਾ ਪਟੇਲ ਜੀ, ਉਹ ਵੀ ਸਾਡੇ ਕੋਲ ਹਾਜ਼ਰ ਹੈ। ਪ੍ਰਬੰਧਕ ਕਮੇਟੀ ਵੱਲੋਂ ਦੋਨਾਂ ਡਾਕਟਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਇੱਥੇ ਆਉਣ ਤੇ ਧੰਨਵਾਦ ਹੈ ਔਰ ਡੀਐਚਓ ਸਾਹਿਬ ਦਾ ਧੰਨਵਾਦ ਹੈ, ਸਾਰੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਹੈ। ਦੇਸ਼ ਵਿਦੇਸ਼ ਦੀ ਸੰਗਤ ਜਿਹੜੀ ਸੋਸ਼ਲ ਮੀਡੀਆ ਰਾਹੀਂ ਵੇਖ ਰਹੀ ਹੈ, ਸਾਰਿਆਂ ਨੂੰ ਬੇਨਤੀ ਹੈ ਪਿਆਰਿਓ, ਜਿੱਥੇ ਆਪਾਂ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਨਾਮ ਦਾ ਪ੍ਰਚਾਰ ਕਰਦੇ ਹਾਂ, ਆਓ ਉੱਥੇ ਸਾਰੇ ਰੋਗੀਆਂ ਦੀ ਬਾਂਹ ਫੜ ਕੇ ਉਹਨਾਂ ਨੂੰ ਬਰਾਬਰ ਤੰਦਰੁਸਤ ਕਰੀਏ ਤਾਂ ਕਿ ਨਰੋਆ ਸਮਾਜ ਜਿਹੜਾ ਹੈ ਉਹ ਨਰੋਏ ਇਨਸਾਨ ਦੀ ਜਿਹੜੀ ਸਿਰਜਣਾ ਹੋ ਸਕੇ। ਸਾਰਿਆਂ ਦਾ ਧੰਨਵਾਦ। ਫਿਰ ਤੋਂ ਇੱਕ ਵਾਰ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀਆਂ ਸ੍ਰੀ ਖੁਰਾਲਗੜ੍ਹ ਸਾਹਿਬ ਆਉਣ ਤੇ ਕੋਟ ਕੋਟ ਵਧਾਈਆਂ, ਮੁਬਾਰਕਾਂ ਹੋਣ।
ਉਹ ਵੀ ਇੱਕ ਸਟੈਪ ਦੇ ਤੌਰ ਤੇ ਹੀ ਸਾਡੇ ਸੰਤ ਕੇਵਲ ਸਿੰਘ ਜੀ ਦਾ ਉਪਰਾਲਾ ਆ। ਇਹ ਬਹੁਤ ਵੱਡਾ ਉਪਰਾਲਾ ਆ ਔਰ ਬਹੁਤ ਦੇਣ ਆ ਇਹ ਬਹੁਤ ਵੱਡੀ। ਬਲੱਡ ਸਤਨਾਮ ਬਲੱਡ ਸੈਂਟਰ ਜਿਹੜੇ ਉਹਨਾਂ ਨੇ ਬਲੱਡ ਕਲੈਕਟ ਕਰਨਾ ਇੱਥੋਂ, ਤੇ ਮੈਂ ਕਦੀ ਵੀ ਕਹਿਣਾ ਬਲੱਡ ਦੇਣ ਤੋਂ ਪਹਿਲਾਂ ਭਈ ਜਿੱਦਾਂ ਮੈਂ ਖੁਦ ਹੈ, ਮੈਂ 100 ਟਾਈਮਸ ਦੇ ਲਗਭਗ ਬਲੱਡ ਆਪਣਾ ਵੀ ਦੇ ਚੁੱਕਾ। ਪਲੇਟਲੈਟਸ ਵੀਕਲੀ ਮੈਂ ਕਹਿਣਾ ਹੁੰਦਾ, ਨੋਟ ਕਰਾਇਆ ਹੁੰਦਾ ਵੀ ਸਾਡਾ ਲੈ ਹੀ ਲਓ ਜਦੋਂ ਡੇਂਗੂ ਜਾਂ ਸੀਜ਼ਨ ਆ ਜਾਣਾ। ਸੋ ਆਪ ਖੁਦ ਵੀ ਕਰਨਾ ਚਾਹੀਦਾ। ਜੇ ਤੁਸੀਂ ਸੇਵਾ ਲਈ ਕਿਸੇ ਨੂੰ ਪ੍ਰੇਰ ਰਹੇ ਹੋ, ਇੱਥੇ ਜਿੱਦਾਂ ਇਹਨਾਂ ਨੇ ਹੁਣ ਮਾਈਕ 'ਚ ਵੀ ਬੋਲਣਾ, ਜੇ ਉਹ ਖੁਦ ਆਪ ਸੇਵਾ ਨਹੀਂ ਕਰਦੇ ਤਾਂ ਉਹ ਕਿਸੇ ਤੇ ਕੋਈ ਬਹੁਤਾ ਅਸਰ ਨਹੀਂ ਹੁੰਦਾ। ਮੈਨੂੰ ਲੱਗਦਾ ਉਹ ਚੀਜ਼ ਜਾਂ ਉਸ ਮੈਸੇਜ ਦੀ ਐਫੀਕੇਸੀ ਬਹੁਤ ਘਟ ਜਾਂਦੀ ਆ ਜਦੋਂ ਉਹ ਖੁਦ ਨਹੀਂ ਕਰਦੇ ਹੁੰਦੇ। ਐਗਜ਼ਾਮਪਲਾਂ ਬੜੀਆਂ ਸਾਰੀਆਂ ਸੁਣਦੇ ਆਏ ਧਾਰਮਿਕ ਸਥਾਨਾਂ ਤੇ, ਗੁੜ ਖਾਂਦਾ ਸੀ ਬਾਬਾ ਜੀ, ਕਹਿੰਦੇ ਗੁੜ ਛੱਡੂੰਗਾ ਪਹਿਲਾਂ ਮੈਂ ਆਪ ਤਾਂ ਫਿਰ ਤੇਰੇ ਮੁੰਡੇ ਨੂੰ ਕਹਾਂਗਾ, ਕਿਉਂਕਿ ਮੇਰਾ ਅਸਰ ਹੀ ਨਹੀਂ ਹੋਣਾ ਤੇਰੇ ਮੁੰਡੇ ਨੂੰ ਕਹਾਂ ਗੁੜ ਨਾ ਖਾ। ਐਫੀਕੇਸੀ ਘਟ ਜਾਂਦੀ ਹੈ। ਸੋ ਮੈਂ ਇੱਥੇ ਡਾਕਟਰ ਕੁਲਵਰਨ ਚੇਅਰਮੈਨ ਆ, ਹੋਰ ਵੀ ਸਾਰੀ ਕਮੇਟੀ ਹੈ, ਇਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਔਰ ਅੱਜ ਇਸ ਗੱਲ ਦੀ ਬਹੁਤ ਖੁਸ਼ੀ ਹੋਰ ਵੀ ਆ ਵਾਧਾ। ਮੈਂ ਤੁਹਾਡੇ ਸਾਰਿਆਂ ਦੇ ਜਿੱਥੇ ਵੀ ਮੇਰੀ ਆਵਾਜ਼ ਕਾਂਸ਼ੀ ਟੀਵੀ ਹੋਰ ਦੇ ਥਰੂ ਜਾਣੀ ਆ ਦੂਰ ਦੂਰ ਦੇਸ਼ਾਂ 'ਚ, ਮੈਂ ਇਹ ਜ਼ਰੂਰ ਸੰਦੇਸ਼ ਦੇਣਾ ਚਾਹੁੰਦਾ ਤੇ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ, ਇੱਕ ਛੋਟੀ ਜਿਹੀ ਗੱਲ ਤੋਂ ਜਿਹੜੀ ਇਹਨਾਂ ਨੇ ਪ੍ਰੇਰਨਾ ਲਈ ਸੀ, ਉਹ ਵੱਡੀ ਵੀ ਹੋ ਸਕਦੀ ਹੈ ਕਿ ਕੋਈ ਆ ਕੇ ਕਹਿੰਦੇ ਵੀ ਅਸੀਂ ਦਿੱਲੀਓਂ ਆਏ ਆ ਤੇ ਸਾਨੂੰ ਜਿਹੜਾ ਨਾ ਸਿਰਫ 6-7 ਘੰਟੇ ਠਹਿਰਨ ਦਿੱਤਾ ਜਾਏ, ਅਸੀਂ ਥੱਕੇ ਆਰਾਮ ਕਰਨਾ। ਮਤਲਬ ਇਹ ਕਹਿੰਦੇ ਉਸ ਵੇਲੇ ਸਾਡੇ ਕੋਲ ਕੋਈ ਉਹਨਾਂ ਨੂੰ ਠਹਿਰਾਉਣ ਲਈ, ਉਹਨਾਂ ਨੂੰ ਆਰਾਮ ਦੇਣ ਵਾਸਤੇ ਕੋਈ ਕਮਰਾ ਨਹੀਂ ਸੀ। ਅੱਜ ਉਸੇ ਚੀਜ਼ ਤੋਂ ਇਨਸਪੀਰੇਸ਼ਨ ਲੈ ਕੇ ਉਹ ਇੱਕ ਮੋਟੀਵੇਸ਼ਨ ਇਹਨਾਂ ਲਈ ਬਣੀ ਆ ਤੇ ਇਹਨਾਂ ਨੇ ਸੋਚਿਆ ਕਮੇਟੀ ਨੇ ਔਰ ਸਾਰੀਆਂ ਸੰਗਤਾਂ ਦੇ ਨਾਲ ਹੀ ਆਸ਼ੀਰਵਾਦ ਨਾਲ ਫੈਸਲਾ ਹੁੰਦਾ ਤੇ ਉਹ ਜਿਹੜਾ 100 ਕਮਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ ਤੇ ਜਿਹੜਾ ਯਾਤਰੀ ਨਿਵਾਸ ਬਣ ਰਿਹਾ, ਉਦਾਂ ਹੀ ਜੈ ਭੀਮ ਜੈ ਭੀਮ ਕਹੀ ਜਾਣਾ, ਪਹਿਰਾ ਦਿਆਂਗੇ ਠੋਕ ਕੇ, ਕੋਈ ਗੱਲ ਨਹੀਂ ਬਣਦੀ। ਇਹਨਾਂ ਨੇ ਉਹਦਾ ਅਮਲੀ ਜਾਮਾ ਪਹਿਨਾਇਆ, ਇਹ ਬਹੁਤ ਅੱਛੀ ਗੱਲ ਹੈ। ਔਰ ਯਾਤਰੀ ਨਿਵਾਸ 100 ਕਮਰਿਆਂ ਦਾ ਬਣੂਗਾ। ਮੇਰੀ ਗੁਜ਼ਾਰਿਸ਼ ਹੈ ਕਿ ਜਿੱਥੇ ਜਿੱਥੇ ਵੀ ਕੋਈ ਬੈਠੇ ਆ, ਇਹਦੇ 'ਚ ਸੇਵਾ ਆਪਾਂ ਰੱਜ ਕੇ ਪਾਈਏ। ਤੇ ਮੈਂ ਤਾਂ ਕਹੂੰਗਾ ਵੀ ਜਿਹੜੇ ਖਰੇ ਖਰੇ ਜੌਬਸ ਤੇ ਬੰਦੇ ਬੈਠੇ ਆ, ਉਹ ਉਦਾਂ ਹੀ ਕਹਿ ਦੇਣ ਵੀ ਕਮਰਾ ਅਸੀਂ ਬਣਾਉਣਾ ਆ, ਸੇਵਾ ਲੱਗਦੀ ਰਹਿਣੀ, ਲੋਕਾਂ ਨੇ ਆਰਾਮ ਕਰਕੇ ਜਾਣਾ। ਮੈਂ ਇਹ ਗੱਲ ਇਹਨਾਂ ਨੇ ਵੀ ਕਹਿਣੀ ਸੀ, ਮੈਂ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰ ਦਿੰਦਾ ਵੀ ਸੇਵਾ ਕਰੋ, ਕਮਰਿਆਂ ਦੀ ਜ਼ਿੰਮੇਵਾਰੀ ਲਓ, ਅੱਗੇ ਵਧੋ। ਇਹ ਸਥਾਨ ਸਾਡੇ ਗੁਰੂ ਸਾਹਿਬ ਦਾ ਤਪ ਸਥਾਨ ਹੈ, ਸਾਡੇ ਲਈ ਇਹੀ ਸਾਡਾ ਹੱਜ, ਮੱਕਾ, ਕਾਬਾ ਸਾਡੇ ਲਈ ਵੀ ਇਹ ਹੈ ਜਿੱਦਾਂ ਦੂਸਰਿਆਂ ਲਈ ਹੈ। ਸੋ ਸਾਨੂੰ ਵੀ ਇਹਦੀ ਜਿਹੜੀ ਆ ਇੰਪੋਰਟੈਂਸ, ਇਹਦੀ ਮਹੱਤਤਾ ਪਹਿਚਾਨਣਾ ਚਾਹੀਦਾ ਆ। ਨਹੀਂ ਪਹਿਚਾਣਾਂਗੇ, ਇਤਿਹਾਸ ਸਾਡੇ ਤੋਂ ਸਵਾਲ ਪੁੱਛਿਆ ਕਰੇਗਾ ਵੀ ਤੁਸੀਂ ਕਦਰ ਕਿਉਂ ਨਹੀਂ ਕੀਤੀ ਗੁਰੂਆਂ ਪੀਰਾਂ ਦੀ, ਬਾਬਾ ਸਾਹਿਬ ਦੀ ਤੁਸੀਂ ਕਦਰ ਕਿਉਂ ਨਹੀਂ ਕੀਤੀ। ਡੈਡੀਕੇਟਡ ਰਹਿਣਾ ਚਾਹੀਦਾ। ਮਹਿਜ਼ ਫੋਟੋਆਂ ਲਾਉਣ ਨਾਲ ਕੁਝ ਨਹੀਂ ਬਣਨਾ, ਦਿਲਾਂ 'ਚ ਬਾਬਾ ਸਾਹਿਬ ਦਾ ਮੈਸੇਜ ਹੋਣਾ ਚਾਹੀਦਾ। ਮੈਂ ਬਤੌਰ ਜ਼ਿਲ੍ਹਾ ਸਿਹਤ ਅਫਸਰ, ਮੈਂ ਡਾਕਟਰ ਸਾਹਿਬ ਨੂੰ ਕਹਿ ਰਿਹਾ ਸੀ, ਮੇਰਾ ਸ਼ਬਦ ਠੀਕ ਕੀਤਾ ਵੀ DHO ਵੀ ਕਾਰਡੀਓਲੋਜਿਸਟ ਦਾ ਕੰਮ ਕਰਦੇ ਤੇ ਇਹਨਾਂ ਨੇ ਕਿਹਾ ਪ੍ਰੀਵੈਂਟਿਵ ਕਾਰਡੀਓਲੋਜਿਸਟ ਦਾ ਕੰਮ ਕਰਦੇ ਆ। ਸੋ ਜਿੱਦਾਂ ਅਸੀਂ ਫੂਡ ਨੂੰ ਲੈ ਕੇ ਚੱਲਦੇ ਆ ਵੀ ਫੂਡ ਜਿਹੜਾ ਬਾਰ-ਬਾਰ ਤੇਲ ਇਸਤੇਮਾਲ ਕਰਦੇ ਆ, ਰੀਸਾਈਕਲ ਕਰਦੇ ਆ, ਟਰਾਂਸ ਫੈਟ ਬਣਦੀ ਆ, ਉਹੀ ਬਲੱਡ ਵੈਸਲਸ ਵਿੱਚ ਬਲੋਕੇਜ ਹੁੰਦੀ ਆ, ਐਥਰੋਸਕਲੇਰੋਸਿਸ ਹੋ ਜਾਂਦੀ ਆ। ਸੋ ਜਿਹੜੀਆਂ ਗੱਲਾਂ ਇਹਨਾਂ ਨੇ ਕਰਨੀਆਂ, DHO ਵੀ ਲਗਭਗ ਇਹਨਾਂ 'ਚ ਹੈਲਪ ਕਰ ਰਿਹਾ, ਇਨਡਾਇਰੈਕਟਲੀ ਇਹਨਾਂ ਦੇ ਮਰੀਜ਼ਾਂ ਨੂੰ ਘਟਾ ਰਿਹਾ। ਤੇ ਮੈਨੂੰ ਫੇਰ ਵੀ ਆਸ਼ੀਰਵਾਦ ਦੇਣਾ ਸਾਰਿਆਂ ਨੇ ਵੀ ਅਸੀਂ, ਕਿਉਂਕਿ ਲੋਕ ਸਾਡੇ ਤੇ ਸਭ ਤੋਂ ਅਹਿਮ ਹੈ, ਸੰਗਤ ਸਾਡੇ ਲਈ ਅਹਿਮ ਹੈ, ਸਾਡੇ ਦੇਸ਼ ਵਾਸੀ ਸਾਡੇ ਲਈ ਅਹਿਮ ਹੈ। ਮੈਂ ਇੱਥੇ ਇਹ ਕਹਿਣਾ ਚਾਹੁੰਦਾ, ਜਿੱਥੇ ਇੰਨੀ ਸ਼ਰਧਾ ਭਾਵ ਲੈ ਕੇ ਆਉਂਦੇ ਆ, ਉਹ ਉੱਥੇ ਇਸ ਧਾਰਮਿਕ ਸਥਾਨ ਦੇ ਹੋਰ ਜ਼ਿਆਦਾ ਜਿਹੜਾ ਇਹਨੂੰ ਅੱਗੇ ਲੈ ਕੇ ਜਾਈਏ। ਬਹੁਤ ਕੁਛ ਇੱਥੇ ਜ਼ਰੂਰਤਾਂ ਬੜੀਆਂ, ਕਮੀਆਂ ਜਿਹੜੀਆਂ ਪ੍ਰਬੰਧਕੀ ਕਮੀਆਂ ਉਹ ਦੇਖੀਆਂ ਜਾਂਦੀਆਂ, ਉਹਨਾਂ ਨੂੰ ਦੂਰ ਇਕੱਲਿਆਂ ਨਹੀਂ ਕਰ ਸਕਦੇ ਸੰਤ ਕੇਵਲ ਸਿੰਘ ਜਾਂ ਇਹਨਾਂ ਦੀ ਕਮੇਟੀ, ਡਾਕਟਰ ਕੁਲਵਰਨ, ਸਾਰੀ ਸੰਗਤਾਂ ਨੂੰ ਅੱਗੇ ਵਧਣਾ ਪਊਗਾ। ਸੋ ਮੈਂ ਇਹਨਾਂ ਨਾਲ ਹੀ ਤੁਹਾਡਾ ਸਭ ਦਾ ਧੰਨਵਾਦ ਕਰਦਾ। ਸੋ ਮੈਂ ਇਹ ਕਹਿਣਾ ਵੀ ਜਿਹੜਾ ਇਹ ਉਪਰਾਲਾ ਆ ਧਾਰਮਿਕ ਪੱਖ ਦੇ ਨਾਲ ਨਾਲ ਸਪਿਰਚੁਅਲਿਟੀ, ਜਿੱਥੇ ਰੂਹਾਂ ਦਾ ਤੁਸੀਂ ਕਲਿਆਣ ਕਰਦੇ ਆ, ਆਤਮਿਕ ਗੱਲ ਕਰਦੇ ਆ, ਬਹੁਤ ਅੱਛੀ ਆ, ਸਰੀਰਾਂ ਦੀ ਵੀ ਗੱਲ ਹੋਵੇ। ਜੇ ਬੰਦਾ ਸਰੀਰਕ ਤੌਰ ਤੇ ਨਾ ਸੁਖੀ ਹੋਇਆ ਤਾਂ ਮੈਨੂੰ ਲੱਗਦਾ ਉਹਨੂੰ ਆਤਮਾ ਤੋਂ ਵੀ ਉਹਨੂੰ ਕੁਝ ਲੈਣਾ ਆ। ਲੋਕ ਸੁਖੀ ਪਰਲੋਕ ਸੁਹੇਲੇ, ਲੋਕ ਸੁਖੀ ਨਹੀਂ ਹੈਗਾ ਤੇ ਪਰਲੋਕ ਦੀ ਗੱਲ ਅਸੀਂ ਕੀ ਕਰਨੀ। ਸੋ ਮੈਂ ਇਹਦੇ ਨਾਲ ਹੀ ਤੁਹਾਡੇ ਤੋਂ ਤਾਂ ਇਜਾਜ਼ਤ ਚਾਹੁੰਦਾ ਤੇ ਮੇਰੇ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਜੀ। ਮੈਂ ਲੱਕੀ ਹਾਂ ਫੈਲੋ, ਇਹਨਾਂ ਕਮੇਟੀ ਨੇ ਮੈਨੂੰ ਇਹਦੇ ਯੋਗ ਸਮਝਿਆ। ਮੈਂ ਇਹਨਾਂ ਦੀ ਚਰਨ ਧੂੜ ਮੰਗਦਾ ਤੇ ਮੈਂ ਸਦਾ ਹੀ ਕਹਿੰਦਾ ਹੁੰਦਾ, ਨਾਨਕ ਦਾਸ ਇਹੋ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਤੋਰੇ। ਤੇ ਇਹ ਸਾਫ਼ ਧੰਨ ਗੁਰੂ ਰਵਿਦਾਸ ਮਹਾਰਾਜ ਨੇ ਵੀ ਕਿਹਾ ਸੀ ਕਿ ਭਈ ਗਰੀਬ ਨਿਵਾਜ ਗੁਸਾਈਆਂ ਮੇਰਾ ਮਾਥੇ ਛਤਰ ਹੋਏ। ਸਾਡੇ 'ਚ ਛਤਰ ਵੀ ਝੁਲਦੇ ਆ, ਡਾਕਟਰ ਸਾਹਿਬ ਦੇ ਝੁਲਦੇ ਆ, ਜਿੱਥੇ ਜਿੱਥੇ ਵੱਡੀਆਂ ਕੁਰਸੀਆਂ ਤੇ ਬੈਠੇ ਆ, ਇਹ ਗੁਰੂ ਸਾਹਿਬ ਦੀ ਪ੍ਰਭੂ ਦੀ ਕਿਰਪਾ ਕਰਕੇ ਆ। ਸੋ ਉਹਨਾਂ ਦੇ ਵਾਸਤੇ ਵੀ ਆਪਾਂ ਡੈਡੀਕੇਟ ਹੋਈਏ, ਸਮਰਪਿਤ ਹੋਈਏ। ਧੰਨਵਾਦ, ਸ਼ੁਕਰੀਆ। ਬੋਲੇ ਸੋ ਨਿਰਭੈ ਰਵਿਦਾਸ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ।
ਜੀ ਸਰ।
ਅੱਜ ਦਾ ਜਿਹੜਾ ਦਿਹਾੜਾ ਆ, ਇਹ ਇੱਥੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਗੁਰੂ ਮਹਾਰਾਜ ਦੇ ਆਗਮਨ ਪੁਰਬ ਤੇ। ਉਹਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਤੇ ਕਮੇਟੀ ਵੱਲੋਂ ਇਹ ਜਿਹੜਾ ਫੈਸਲਾ ਕੀਤਾ ਗਿਆ ਅੱਜ ਦਾ ਦਿਨ ਮੈਡੀਕਲ ਚੈੱਕਅਪ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ, ਇਹ ਗੁਰੂਆਂ ਦੀ ਸੇਧ ਨਾਲ ਸਾਡੇ ਸਮਾਜ ਨੂੰ ਅੱਗੇ ਲਿਆਉਣ ਲਈ, ਉਹਨਾਂ ਨੂੰ ਤੰਦਰੁਸਤ ਬਣਾਉਣ ਦੇ ਲਈ ਇਹ ਕਮੇਟੀ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਹੈ। ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਇਸ ਕਮੇਟੀ ਦਾ ਮੈਂ ਅਹੁਦੇਦਾਰ ਹੁੰਦਾ ਹੋਇਆ ਸੇਵਕ ਵੀ ਹਾਂ ਤੇ ਮੈਨੂੰ ਪ੍ਰਧਾਨ ਜੀ ਹੋਣੀ ਤੇ ਬਾਕੀ ਕਮੇਟੀ ਮੈਂਬਰਸ ਨੇ ਹੁਕਮ ਲਾਇਆ ਸੀ ਕਿ ਇੱਕ ਇੱਦਾਂ ਦਾ ਕੈਂਪ ਲਾਈਏ ਜਿਹੜਾ ਪਹਿਲਾਂ ਇਸ ਕਿਸਮ ਦਾ ਨਹੀਂ ਲੱਗਿਆ, ਪਰ ਉਹ ਡਿਫਰੈਂਟ ਹੋਵੇ ਥੋੜ੍ਹਾ। ਤੋਂ ਮੇਰੇ ਦਿਮਾਗ 'ਚ ਇੱਕਦਮ ਸਟ੍ਰਾਈਕ ਕੀਤਾ ਕਿ ਸਿਰਫ ਇੱਕ ਹੀ ਬ੍ਰਾਂਚ ਰਹਿ ਗਈ ਜਿਹੜਾ ਅਸੀਂ ਪਹਿਲਾਂ ਕੈਂਪ ਲਾਉਂਦੇ ਹਾਂ ਉਹਨਾਂ ਤੋਂ ਇਲਾਵਾ, ਉਹ ਹੈ ਹਾਰਟ ਦੀ ਤੇ ਬੱਚਿਆਂ ਦੇ ਰੋਗਾਂ ਦਾ। ਸੋ ਮੈਂ ਬੇਨਤੀ ਕੀਤੀ, ਵੈਸੇ ਤਾਂ ਮੇਰਾ ਬੇਟਾ ਲੱਗਦਾ ਪਰ ਅਹੁਦਾ ਬਹੁਤ ਵੱਡਾ। ਮੈਂ ਇਹਨਾਂ ਨੂੰ ਗੱਲ ਕੀਤੀ, ਮੈਂ ਕਿਹਾ ਰਾਘਵ ਜੀ ਇੱਦਾਂ ਦਾ ਕਰਕੇ ਗੁਰੂ ਘਰ ਕੈਂਪ ਲਾਉਣਾ। ਇਹ ਬੰਦੇ ਨੇ ਬੜੇ ਹੱਸ ਕੇ ਮੈਨੂੰ ਇਹ ਕਿਹਾ, ਸਰ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਕਿਹਾ, ਮੈਂ ਗੁਰੂ ਘਰ ਦੇ ਦਰਸ਼ਨ ਵੀ ਕਰ ਲੂੰਗਾ ਤੇ ਮੈਂ ਲੋਕਾਂ ਦੀ ਸੇਵਾ ਵੀ ਕਰਾਂਗਾ। ਮੈਂ ਚਾਹੁੰਦਾ ਵੀ ਇੱਦਾਂ ਦੇ ਉਪਰਾਲੇ ਜਿਹੜੇ ਆ ਤੁਸੀਂ ਆਰੰਭੇ ਆ ਜਾਂ ਕਮੇਟੀ ਨੇ ਆਰੰਭੇ ਆ, ਅਸੀਂ ਉੱਥੇ ਜਾਈਏ, ਅਸੀਂ ਸੀਸ ਨਿਵਾਈਏ, ਅਸੀਂ ਲੋਕਾਂ ਦੇ ਜਿਹੜੇ ਦੁੱਖ ਆ ਉਹਨਾਂ 'ਚ ਉਹਨਾਂ ਨੂੰ ਵੰਡਣ 'ਚ ਹਿੱਸਾ ਪਾਈਏ। ਮੇਰੇ ਖਿਆਲ ਨਾਲ ਇਹ ਆਪਣੀ ਕਿਸਮ ਦਾ ਪਹਿਲਾ ਕੈਂਪ ਇਸ ਕਰਕੇ ਆ ਕਿਉਂਕਿ ਅੱਜ ਤੱਕ ਸੁਪਰ ਸਪੈਸ਼ਲਿਸਟ ਇਸ ਕੈਂਪ 'ਚ, ਇੱਥੇ ਲੱਗੇ ਕੈਂਪਾਂ 'ਚ ਕੋਈ ਨਹੀਂ ਆਇਆ। ਰਾਘਵ ਲੰਬ ਜੀ ਸੁਪਰ ਸਪੈਸ਼ਲਿਸਟ ਹੈ, ਡੀਐਮ ਕਾਰਡੀਓਲੋਜੀ ਹੈ। ਇਹਨਾਂ ਨੂੰ ਦੇਖਣ ਦੇ ਲਈ ਇਹਨਾਂ ਦੀ 500 ਰੁਪਏ ਓਪੀਡੀ ਫੀਸ ਹੁੰਦੀ ਸੀਗੀ, ਪਰ ਸਾਡੇ ਇਸ ਸਮਾਜ ਦੇ ਪ੍ਰਤੀ ਇਹਨਾਂ ਦੀ ਭਾਵਨਾ, ਇਹਨਾਂ ਦੀ ਸੇਵਾ, ਇੱਥੇ ਲਈ ਇਹਨਾਂ ਦਾ ਇਹ ਕਦਮ, ਮੈਨੂੰ ਲੱਗਦਾ ਕਿ ਇਹ ਮਨੁੱਖਤਾ ਲਈ ਇੱਕ ਬਹੁਤ ਵੱਡਾ ਦੇਣ ਆ ਮਨੁੱਖਤਾ ਦੇ ਲਈ, ਕਿਉਂਕਿ ਜੋ ਇਹਨਾਂ ਨੇ ਹਾਰਟ ਵਿੱਚ ਕੀਤਾ ਜਾਂ ਇਹਨਾਂ ਨੇ ਹਾਰਟ ਬਾਰੇ ਪੜ੍ਹਿਆ ਜਾਂ ਹਾਰਟ ਦੀਆਂ ਬਿਮਾਰੀਆਂ ਲੱਭਣ ਲਈ, ਉਹਨਾਂ ਦਾ ਇਲਾਜ ਕਰਨ ਲਈ ਇਹਨਾਂ ਨੇ ਬੀੜਾ ਚੁੱਕਿਆ ਆ, ਉਹ ਅੱਜ ਸਾਡੇ ਇਸ ਇਲਾਕੇ ਦੇ ਲੋਕਾਂ ਨੂੰ, ਇਸ ਇਲਾਕੇ ਦੇ ਸਾਰੇ ਵੀਰਾਂ ਭੈਣਾਂ ਭਰਾਵਾਂ ਦੇ ਲਈ, ਜੇ ਕੋਈ ਪੇਸ਼ੈਂਟ ਹਾਰਟ ਨਾਲ ਰਿਲੇਟਡ ਹੈ ਉਹਨਾਂ ਲਈ ਵੀ, ਤੇ ਜੇ ਕੋਈ ਵੈਸੇ ਕੋਈ ਲੈਣਾ ਚਾਹੁੰਦਾ ਇਹਨਾਂ ਦੀ ਸਲਾਹ, ਉਹ ਵੀ ਲੈ ਸਕਦਾ। ਸਭ ਤੋਂ ਵੱਡੀ ਗੱਲ ਹੁੰਦੀ ਮਿਸਿਸ ਯਸ਼ਾ ਪਟੇਲ ਜੀ, ਉਹ ਸਾਡੇ ਏਰੀਏ ਦੇ ਇੱਕੋ ਇੱਕ ਇੱਦਾਂ ਦੇ ਲੇਡੀ ਡਾਕਟਰ ਆ ਜਿਹੜੇ ਬੱਚਿਆਂ ਦੇ ਮਾਹਰ ਆ, ਤੇ ਮਾਹਰ ਵੀ ਇਸ ਤਰ੍ਹਾਂ ਦੇ ਆ ਐਂਡੋਕਰਾਈਨੋਲੋਜਿਸਟ। ਤੁਸੀਂ ਸੁਣਿਆ ਹੋਣਾ ਛੋਟੀ ਛੋਟੀ ਬੱਚਿਆਂ ਨੂੰ ਮਾਹਵਾਰੀ ਆਉਣੀ ਸ਼ੁਰੂ ਹੋ ਜਾਂਦੀ ਆ, ਬੱਚਿਆਂ ਦੇ ਮੂੰਹ ਤੇ ਦਾੜ੍ਹੀ ਆ ਜਾਂਦੀ ਆ, ਮੁੱਛਾਂ ਆ ਜਾਂਦੀਆਂ, ਗਰੋਥ ਨਹੀਂ ਪੂਰੀ ਹੁੰਦੀ, ਰਿਟਾਰਡ ਬੌਨੀਆਂ ਰਹਿੰਦੀਆਂ, ਮੋਟਾਪਾ ਆ ਜਾਂਦਾ। ਇਹ ਸਾਡੀ ਬੇਟੀ ਨੇ ਉਹਨਾਂ ਬਿਮਾਰੀਆਂ ਦੇ ਬਾਰੇ ਪੜ੍ਹਿਆ ਤੇ ਉਹ ਸੇਵਾਵਾਂ ਦੇਣ ਦੇ ਲਈ ਇੱਥੇ ਸਾਡੇ ਅੱਜ ਗੁਰੂ ਘਰ ਆਏ ਨੇ। ਮੈਂ ਬਹੁਤ ਰਿਣੀ ਹਾਂ ਇਹਨਾਂ ਦੋਨਾਂ ਬੱਚਿਆਂ ਦਾ, ਕਿਉਂਕਿ ਇਹਨਾਂ ਦੀ ਸੇਵਾ ਜਦੋਂ ਇਹ ਕਰਦੇ ਤਾਂ ਸਕੂਨ ਸਾਨੂੰ ਮਿਲਦਾ, ਸੰਗਤ ਨੂੰ ਮਿਲਦਾ। ਗੁਰੂ ਮਹਾਰਾਜ ਦਾ ਹੱਥ ਇਹਨਾਂ ਦੇ ਹਮੇਸ਼ਾ ਰਹੇ, ਇਹੀ ਆਸ ਕਰਦਾ ਤੇ ਇਹੀ ਆਸ ਕਰਦਾ ਕਿ ਅੱਗੇ ਤੋਂ ਵੀ ਇਹਨਾਂ ਦੀ ਸੇਵਾ ਨਿਭਾਉਂਦੇ ਆ। ਜੈ ਗੁਰਦੇਵ, ਧੰਨਵਾਦ।
ਜੋ ਬੋਲੇ ਸੋ ਨਿਰਭੈ।
ਭਾਈ, ਪਿੱਛੇ ਕਰ ਲਓ ਮਾੜਾ ਜਿਹਾ। ਮੈਡਮ, ਪਿੱਛੇ। ਮੈਡਮ ਜੀ, ਪਿੱਛੇ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬੜਾ ਖੁਸ਼ੀ ਵਾਲਾ ਸਮਾਂ, ਭਾਗਾਂ ਵਾਲਾ ਸਮਾਂ ਹੈ ਕਿ ਅੱਜ ਦੇ ਦਿਨ ਹੀ ਸਾਡੇ ਸਤਿਗੁਰਾਂ ਜੀ ਨੇ, ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸ੍ਰੀ ਖੁਰਾਲਗੜ੍ਹ ਸਾਹਿਬ ਜੀ ਦੀ ਧਰਤੀ ਤੇ ਪੈਰ ਰੱਖਿਆ, ਚਰਨ ਛੋਹ ਇਸ ਧਰਤੀ ਨੂੰ ਪ੍ਰਾਪਤ ਹੋਈ। ਤੇ ਅੱਜ ਦੇ ਦਿਨ ਹੀ ਅੱਜ ਅਸੀਂ ਡਿਪਟੀ ਸਪੀਕਰ ਸਾਹਿਬ ਵੱਲੋਂ ਸਾਨੂੰ ਹੁਕਮ ਹੋਇਆ, ਉਹਨਾਂ ਨੂੰ ਕੁਝ ਕਾਰਨਾਂ ਕਰਕੇ ਬਾਹਰ ਜਾਣਾ ਪਿਆ ਤੇ ਅੱਜ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਇੱਕ ਯਾਤਰੀ ਨਿਵਾਸ ਅਸੀਂ ਦਾ ਉਦਘਾਟਨ ਹੋਇਆ, ਜਿਹੜਾ ਕਿ 100 ਕਮਰਿਆਂ ਦੀ ਪੂਰੀ ਬਿਲਡਿੰਗ ਤਿਆਰ ਹੋਵੇਗੀ। ਤੇ ਮੈਂ ਇਸ ਮੌਕੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਸਾਰੀ ਟੀਮ ਤੇ ਆਮ ਆਦਮੀ ਪਾਰਟੀ, ਸਪੀਕਰ ਸਾਹਿਬ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਮੂਹ ਸੰਗਤ ਨੂੰ, ਦੇਸ਼ 'ਚ ਵਸਦੇ, ਵਿਦੇਸ਼ਾਂ 'ਚ ਵਸਦੇ ਨੂੰ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਮੁਬਾਰਕਬਾਦ ਦਿੰਦਾ ਤੇ ਇਹਨਾਂ ਸ਼ਬਦਾਂ ਰਾਹੀਂ ਅਸੀਂ ਤੁਹਾਨੂੰ ਇੱਕ ਵਾਰ ਫਿਰ ਅਸੀਂ ਫਤਿਹ ਬੁਲਾਉਂਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਧਰੀਜੈ, ਇਹ ਉਹ ਥਾਂ ਹੈ ਜਿੱਥੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਨੇ 1515 ਚ ਆਪਣੇ ਮੁਬਾਰਕ ਚਰਨ ਕਮਲਾਂ ਦੀ ਛੋਹ ਦੇ ਕੇ ਇਹ ਤੀਰਥ ਮਨੁੱਖਤਾ ਦੀ ਝੋਲੀ ਪਾਇਆ। ਸਰਬ ਸਾਂਝੀਵਾਲਤਾ ਦਾ ਇਹ ਥਾਂ ਹੈ।
ਜਿੱਥੇ ਧੰਨ ਗੁਰੂ ਰਵਿਦਾਸ ਪਾਤਸ਼ਾਹ 4 ਸਾਲ 2 ਮਹੀਨੇ 11 ਦਿਨ ਰਹੇ। ਅੱਜ ਉਹ ਮੁਬਾਰਕ ਮੁਕੱਦਸ ਘੜੀ ਹੈ। ਜੀ। ਭਾਦੋਂ ਦਾ ਜੇਠਾ ਐਤਵਾਰ 1515 ਵਿੱਚ ਮੇਰੇ ਪਾਤਸ਼ਾਹ ਨੇ, ਨਗਰ ਦਾ ਨਾਂ ਕਦੇ ਖੁਰਾਲੀ ਸੀ, ਸਾਹਿਬ ਨੇ ਚਰਨਾਂ ਦੀ ਛੋਹ ਦਿੱਤੀ, ਨਗਰ ਬਣਿਆ ਸ੍ਰੀ ਖੁਰਾਲਗੜ੍ਹ ਸਾਹਿਬ। ਅੱਜ ਇਸ ਖੁਰਾਲਗੜ੍ਹ ਸਾਹਿਬ ਵਿਖੇ ਪਾਤਸ਼ਾਹ ਜੀ ਦਾ ਆਗਮਨ ਪੁਰਬ, ਭਾਵ ਇਸ ਦਿਨ ਆਉਣਾ ਕੀਤਾ ਸੀ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ। ਖੁਰਾਲੀ ਤੋਂ ਅੱਜ ਸ੍ਰੀ ਖੁਰਾਲਗੜ੍ਹ ਸਾਹਿਬ ਅੱਜ ਦੇ ਦਿਨ ਬਣਿਆ ਸੀ। ਸੋ ਅੱਜ ਇਸ ਮਹਾਨ ਮੁਕੱਦਸ ਪਵਿੱਤਰ ਦਿਹਾੜੇ ਨੂੰ ਸਮਰਪਿਤ ਪ੍ਰਬੰਧਕ ਕਮੇਟੀ ਨੇ ਸੰਗਤਾਂ ਦੇ ਔਰ ਸਰਕਾਰ ਦੇ ਸਹਿਯੋਗ ਨਾਲ ਇੱਕ ਉਪਰਾਲਾ ਆਰੰਭਣ ਦਾ ਅੱਜ ਸ਼ਿਲਾਨਿਆਸ ਕੀਤਾ ਹੈ ਕਿ ਅੱਜ 100 ਕਮਰੇ ਦਾ ਯਾਤਰੀ ਨਿਵਾਸ, 100 ਕਮਰੇ ਦਾ ਯਾਤਰੀ ਨਿਵਾਸ ਹੈ, ਜਿਹਦੇ ਵਿੱਚ 12 ਬਾਈ 12 ਦਾ ਇੱਕ ਕਮਰਾ ਹੋਵੇਗਾ, ਲੈਟਰਨ ਵਾਸ਼ਰੂਮ ਅਟੈਚ ਹੋਏਗਾ ਔਰ 20-25 ਕਮਰੇ ਏਸੀ ਦੇ, ਬਾਕੀਆਂ 'ਚ ਕੂਲਰ, ਪੱਖੇ, ਇਹ ਸਾਰੀਆਂ ਸਹੂਲਤਾਂ ਇਹ ਨਾਲ ਕਮਰੇ ਜਿਹੜੇ ਉਹ ਬਣਨਗੇ। ਸੋ ਇਹ ਜਿਹੜੇ ਕਮਰੇ ਹੈ, ਸੰਗਤ ਨੂੰ ਬੇਨਤੀ ਹੈ, ਪ੍ਰਬੰਧਕ ਕਮੇਟੀ ਸੰਗਤਾਂ ਪਾਸੋਂ ਇਸ ਕਮਰੇ ਦੇ ਬਣਾਉਣ ਲਈ ਇੱਕ ਵੀ ਰੁਪਏ ਦੀ ਮੰਗ ਨਹੀਂ ਕਰਦਾ। ਸਗੋਂ 12 ਬਾਈ 12 ਦੀ ਪ੍ਰਬੰਧਕ ਕਮੇਟੀ ਕੋਲ ਇੱਕ ਪ੍ਰੋਜੈਕਟ ਰਿਪੋਰਟ ਹੈ, ਪ੍ਰਪੋਜ਼ਲ ਰਿਪੋਰਟ ਹੈ। ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਕੋਈ ਸ਼ਰਧਾਲੂ ਪਰਿਵਾਰ ਗੁਰੂ ਘਰ ਵਿਖੇ ਕਮਰਾ ਬਣਾਉਣਾ ਚਾਹੁੰਦਾ ਹੈ, ਉਹ ਪ੍ਰੋਜੈਕਟ ਰਿਪੋਰਟ ਗੁਰੂ ਘਰ ਕੋਲੋਂ ਹਾਸਲ ਕਰ ਲਵੇ। ਕਿੰਨੀਆਂ ਇੱਟਾਂ, ਕਿੰਨਾ ਸੀਮਿੰਟ, ਕਿੰਨੀ ਬਜਰੀ, ਕਿੰਨਾ ਰੇਤਾ, ਕਿੰਨੇ ਦਰਵਾਜ਼ੇ, ਕਿੰਨੀਆਂ ਖਿੜਕੀਆਂ, ਉਹ ਸਾਰੀਆਂ ਦਰਵਾਜ਼ੇ ਦਾ ਜੋ, ਮਾਫ਼ ਕਰਨਾ, ਕਮਰੇ ਦਾ ਜੋ ਪੂਰਾ ਬਜਟ ਹੈ, ਉਹਦੀ ਲਿਖਤੀ ਸਾਡੇ ਕੋਲ ਇੱਕ ਰਿਪੋਰਟ ਹੈ, ਰਿਪੋਰਟ ਲੈ ਜਾਵੇ। ਉਸ ਰਿਪੋਰਟ ਦੇ ਮੁਤਾਬਕ ਇੱਟਾਂ ਲਿਆਵੇ, ਸਰੀਆ ਲਿਆਵੇ ਤੇ ਸਾਰਾ ਸਮਾਨ, ਸਾਜੋ ਸਮਾਨ ਲਿਆ ਕੇ ਕਮਰਾ ਬਣਾ ਸਕਦਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਜਿਹਦੇ 26 ਕਮਰੇ ਸਾਡੇ ਕੋਲ ਸੰਗਤਾਂ ਨੇ ਸੇਵਾ ਲਈ ਹੈ ਕਿ ਕਮਰੇ, ਜਿਹੜੇ ਸੰਗਤ ਨੇ ਕਮਰਾ ਬਣਾਉਣਾ, ਉਸ ਕਮਰੇ ਬਾਅਦ ਉਹਨਾਂ ਦਾ ਪੱਥਰ ਲੱਗ ਜਾਏਗਾ ਕਿ ਫਲਾਂ ਪਰਿਵਾਰ ਨੇ, ਫਲਾਂ ਸੇਵਾਦਾਰ ਨੇ ਇਹ ਕਮਰਾ ਗੁਰੂ ਘਰ ਵਿਖੇ ਸੇਵਾ ਕੀਤੀ ਹੈ। ਸੋ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਸੀ, ਸਾਡੇ ਨਾਲ ਜਿਹੜੀ ਕਮਿਟਮੈਂਟ ਹੋਈ ਸੀ, ਉਹ ਡਿਪਟੀ ਜਿਹੜੇ ਸਪੀਕਰ ਨੇ ਸਰਦਾਰ ਜੈਕਸਨ ਰੋੜੀ, ਉਹਨਾਂ ਨੇ ਸਾਡੇ ਨਾਲ ਜਦੋਂ ਅਸੀਂ ਗਏ ਸੱਦਾ ਪੱਤਰ ਲੈ ਕੇ, ਉਹਨਾਂ ਨੇ ਸਾਨੂੰ ਕਿਹਾ ਸੀ, "ਬਾਬਾ ਜੀ, ਮੈਂ ਖੁਰਾਲਗੜ੍ਹ ਸਾਹਿਬ ਆਵਾਂਗਾ, ਪ੍ਰਬੰਧਕ ਕਮੇਟੀ ਕੋਲ 1 ਘੰਟਾ ਬੈਠ ਕੇ ਪਹਿਲਾਂ ਤਾਂ ਜਿਹੜੀਆਂ ਮੁੱਢਲੀਆਂ ਲੋੜਾਂ ਏ ਜਾਂ ਜਿਨ੍ਹਾਂ ਨੂੰ ਬਹੁਤ ਜਲਦੀ ਹੱਲ ਕਰਨਾ ਹੈ ਜਾਂ ਜਲਦੀ ਬਣਾਉਣੇ ਪ੍ਰੋਜੈਕਟ ਹੈ, ਉਹਨਾਂ ਦੀ ਰੂਪਰੇਖਾ ਬਣਾਵਾਂਗੇ ਬੈਠ ਕੇ ਇੱਕ। ਅੱਗੇ 650 ਸਾਲਾ ਆ ਰਿਹਾ, ਉਸ ਤੋਂ ਪਹਿਲਾਂ ਸਾਰੇ ਕਾਰਜ ਤਿਆਰ ਤੁਹਾਡੇ ਹੋਣਗੇ।" ਸੋ ਅਸੀਂ ਆਸਵੰਦ ਹਾਂ ਪੰਜਾਬ ਸਰਕਾਰ ਤੇ ਵੀ ਸਾਡੇ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ, ਉਸ ਕਮਿਟਮੈਂਟ ਉਹ ਸਾਡੇ ਨਾਲ ਨਹੀਂ, ਸਾਰੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਮੰਨਣ ਵਾਲੀ ਸਾਰੀ ਸੰਗਤ ਨਾਲ ਹੈ। ਸੋ ਅੱਜ ਉਹਨਾਂ ਦਾ ਸੁਨੇਹਾ ਆਇਆ ਤੇ ਡਾਕਟਰ ਰਵਜੋਤ ਜੀ ਸ਼ਾਮ 84 ਐਮਐਲਏ ਸੁਨੇਹਾ ਲੈ ਕੇ ਆਏ ਕਿ ਉਹਨਾਂ ਨੂੰ ਕਿਸੇ ਕਾਰਨ ਵਸ਼ ਬਾਹਰ ਜਾਣਾ ਪੈ ਗਿਆ। ਸੋ ਉਹਨਾਂ ਦੀ ਜਗ੍ਹਾ ਇਹਨਾਂ ਨੂੰ ਅੱਜ ਸ਼ਿਲਾਨਿਆਸ, ਨੀਂਹ ਪੱਥਰ ਰੱਖਣ ਲਈ ਭੇਜਿਆ, ਜਿਉਂ ਆਇਆਂ ਹੈ। ਸੋ ਅੱਜ ਮੈਂ ਇੱਥੇ ਸੋਸ਼ਲ ਮੀਡੀਆ ਰਾਹੀਂ ਸਰਦਾਰ ਜੈਕਸਨ ਸਿੰਘ ਰੌੜੀ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗਾ, ਜਿੱਦਾਂ ਇਸ ਧਰਤੀ ਤੇ ਮਨਾਰੇ ਬੇਗਮਪੁਰਾ ਬਣ ਰਿਹਾ ਹੈ, ਬਹੁਤ ਧੰਨਵਾਦ ਤੁਹਾਡਾ, ਪਹਿਲਾਂ ਉਹਦੇ ਲਈ ਧੰਨਵਾਦ ਹੈ, ਕਿਉਂਕਿ 16 ਵਿੱਚ ਰੱਖਿਆ ਗਿਆ ਸੀ, 3 ਮਾਰਚ 2016 ਨੂੰ ਨੀਂਹ ਪੱਥਰ। 1.5 ਸਾਲ ਚ ਕੰਮ ਹੋਣਾ ਸੀ, ਅੱਜ 8-9 ਸਾਲ ਹੋ ਗਏ। ਕੰਮ ਤੁਹਾਡੀ ਸਰਕਾਰ ਨੇ ਕੀਤਾ, ਉਹਦੇ ਲਈ ਤੁਹਾਡਾ ਧੰਨਵਾਦ ਹੈ। ਪਰ ਮੇਰੀ ਇੱਕ ਥੋੜ੍ਹੀ ਤੁਹਾਨੂੰ ਹੋਰ ਬੇਨਤੀਆਂ ਨੇ, ਸਾਡੀਆਂ ਮੁੱਢਲੀਆਂ ਲੋੜਾਂ ਇੱਥੇ ਬਹੁਤ ਹੈ। ਕਿਰਪਾ ਕਰੋ, ਸਾਡੀਆਂ ਲੋੜਾਂ ਵੱਲ ਧਿਆਨ ਦੇ ਕੇ ਸਾਡੀਆਂ ਲੋੜਾਂ ਜਿਹੜੀਆਂ ਜਲਦ ਪੂਰੀਆਂ ਕੀਤੀਆਂ ਜਾਣ। ਔਰ ਅਸੀਂ ਆਸਮੰਦ, ਜਿੱਦਾਂ ਸਾਨੂੰ ਹੁਣ ਆਮ ਆਦਮੀ ਪਾਰਟੀ ਤੋਂ ਸਰਦਾਰ ਜੈਕਸਨ ਰੌੜੀ ਜੀ ਡਿਪਟੀ ਸਪੀਕਰ ਨੇ, ਸਾਡੀਆਂ ਜਿਹੜੀਆਂ ਸਮੱਸਿਆ ਉਹਨਾਂ ਨੂੰ ਹੱਲ ਕਰਨ ਦਾ ਸਿਲਸਿਲਾ ਜਾਰੀ ਹੈ। ਵੈਸੇ ਤਾਂ ਗੁਰੂ ਘਰ ਨੂੰ ਟਰੈਕਟਰ ਉਹਨਾਂ ਨੇ ਦਿੱਤਾ ਇੱਕ 4x4, ਕਿ ਜਿੱਥੇ ਵੀ ਮੇਰੀ ਲੋੜ ਹੈ ਮੈਂ ਹਾਜ਼ਰ ਖੜ੍ਹਾ। ਸੋ ਅੱਜ ਦੇ ਦਿਨ ਤੇ ਮੈਂ ਸਰਦਾਰ ਜੈਕਸਨ ਰੌੜੀ ਜੀ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਮੌਜੂਦਾ ਸਾਡੇ ਕੋਲ ਸਾਡੇ ਆਏ ਹੋਏ ਐਮਐਲਏ ਸਾਹਿਬ ਸਰਦਾਰ ਰਵਜੋਤ ਸਿੰਘ ਸ਼ਾਮ 84 ਤੋਂ ਐਮਐਲਏ ਸਾਹਿਬ, ਧੰਨਵਾਦ ਹੈ। ਸ੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਸਮੁੱਚੀ ਕਮੇਟੀ ਵੱਲੋਂ ਸਰਕਾਰ ਦਾ ਵੀ ਧੰਨਵਾਦ ਹੈ। ਉਹਨਾਂ ਖਾਸ ਕਰਕੇ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਕਮਰਿਆਂ ਦੀ ਸੇਵਾ ਲਈ ਹੈ। ਸੋ ਇਹ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਆਲੇ ਦੁਆਲੇ ਚੋਅ ਪੈਂਦਾ, ਚੋਅ ਵਿੱਚ ਟ੍ਰੇਨਿੰਗ ਬਾਲਮ ਬਣਾਉਣ ਤੇ ਜਿਹੜਾ ਥੱਲੇ ਵਾਲਾ ਪੋਰਸ਼ਨ ਹੈ ਉਹ ਡਾਕਟਰ ਭੀਮ ਰਾਓ ਅੰਬੇਡਕਰ ਇਹ ਯਾਤਰੀ ਨਿਵਾਸ ਹੈ। ਥੱਲੇ ਵਾਲਾ ਜਿਹੜਾ ਸਾਰਾ ਪੂਰੇ ਦਾ ਪੂਰਾ ਸੈੱਟ ਹੈ ਉਹ ਪੰਜਾਬ ਸਰਕਾਰ ਬਣਾ ਦੇਵੇ, ਉੱਪਰ ਵੀ ਸੰਗਤਾਂ ਨੇ ਅਸੀਂ ਆਪੇ ਬਣਾ ਦੇਣਾ। ਸੋ ਇੰਨੀਆਂ ਮੇਰੀਆਂ ਬੇਨਤੀਆਂ ਹੈ ਕਿ ਸਵੀਕਾਰ ਕਰਨਾ। ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਮੁਬਾਰਕ ਪਵਿੱਤਰ ਦਿਹਾੜੇ ਦੀਆਂ ਕੋਟ ਕੋਟ ਵਧਾਈਆਂ, ਮੁਬਾਰਕਾਂ ਹੋਣ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੇ।
ਹਰਿ ਕੇ ਨਾਮ
ਬਿਨ ਝੂਠੇ ਸਗਲ ਪਸਾਰੇ। ਸੋ ਅੱਜ ਦੇ ਪਾਵਨ ਪਵਿੱਤਰ ਸਮਾਗਮ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਯਾਤਰੀ ਨਿਵਾਸ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ 100 ਕਮਰਾ ਬਣਾਇਆ ਜਾਵੇਗਾ ਸੰਗਤ ਦੀ ਸਹੂਲਤ ਦੇ ਵਾਸਤੇ। ਸੋ ਸਾਰੀ ਸੰਗਤ ਦਾ ਧੰਨਵਾਦ ਹੈ। ਅੱਜ ਦੇ ਸਮਾਗਮ ਦੀ ਸੰਪੂਰਨਤਾ ਹੈ। ਸਾਰੀ ਸੰਗਤ ਦਾ ਧੰਨਵਾਦ, ਕੋਟਨ ਕੋਟ ਧੰਨਵਾਦ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਜੋ ਬੋਲੇ ਸੋ ਨਿਰਭਉ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।